ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਸਾਰਿਆਂ ਦਾ? ਠੀਕ ਠਾਕ ਆ? ਜ਼ਿੰਦਗੀ ਵਿੱਚ ਬਹੁਤ ਸਾਰੇ ਦੋਸਤ ਬਣਾਓ, ਬਣਾਉਣੇ ਚਾਹੀਦੇ ਵੀ ਆ, ਪਰ ਇੱਕ ਇਹੋ ਜਿਹਾ ਦੋਸਤ ਬਣਾਓ ਜੋ ਤੁਹਾਡੇ ਇੱਥੇ ਦਾ ਸਾਥ ਦੇਵੇ, ਰੱਬ ਕਰੇ ਉਹ ਤੁਹਾਡੇ ਅਗਲੇ ਜਨਮ 'ਚ ਵੀ ਤੁਹਾਡੇ ਨਾਲ ਸਾਥ ਹੋਵੇ, ਜੇ ਕਿਸੇ ਦੇ ਬਾਹਲੇ ਚੰਗੇ ਕਰਮ ਹੋਣ ਤਾਂ। ਤਾਂ ਇਸ ਦੇ ਨਾਲ ਹੀ ਇੱਕ ਦੋਸਤੀ ਦੇ ਨਾਂ 'ਤੇ ਇੱਕ ਛੋਟੀ ਜਿਹੀ ਕਹਾਣੀ ਸ਼ੁਰੂ ਕਰਦੇ ਹਾਂ। ਇੱਕ ਬਜ਼ੁਰਗ ਮਾਈ ਹੁੰਦੀ ਆ, ਪਿੰਡ ਦੇ ਵਿੱਚ ਰਹਿੰਦੀ ਆ। 3-4 ਦਿਨ ਤੋਂ ਉਹਨੂੰ ਕੁਛ ਨਹੀਂ ਮਿਲਦਾ ਖਾਣ ਨੂੰ, ਤਾਂ ਬਹੁਤ ਦੂਰ ਨੇੜੇ ਘਰਾਂ 'ਚ ਜਾਂਦੀ ਆ, ਕੁਛ ਨਹੀਂ ਮਿਲਦਾ। ਤਾਂ ਅਖੀਰੀ ਥੱਕ ਹਾਰ ਕੇ ਘਰੇ ਆ ਜਾਂਦੀ ਆ। ਤਾਂ ਉਦੋਂ ਅਗਲੇ ਦਿਨ ਜਾਂਦੀ ਆ ਉਹ, ਅਤੇ ਚੌਥੇ ਦਿਨ ਜਾਂਦੀ ਜਦੋਂ, ਤਾਂ ਉਹਨੂੰ ਸ਼ਾਮ ਨੂੰ ਨਾ ਖਾਣ ਨੂੰ ਛੋਲੇ ਮਿਲਦੇ, ਥੋੜ੍ਹੇ ਜਿਹੇ ਚਣੇ। ਉਹ ਕੀ ਕਰਦੀ ਆ, ਉਹ ਛੋਲੇ ਲਿਆਉਂਦੀ ਘਰੇ, ਸ਼ਾਮ ਨੂੰ ਨਹੀਂ ਖਾਂਦੀ, ਉਹਦੀ ਸੁਬਾਹ ਰੱਬ ਨੂੰ ਭੋਗ ਲਵਾਉਂਗੀ ਅਤੇ ਫੇਰ ਖਾਊਂਗੀ। ਅਤੇ ਮਾਤਾ ਸੌਂ ਜਾਂਦੀ ਆ। ਅਤੇ ਹੁਣ ਉਹ ਚੋਰਾਂ ਨੇ ਮਾਤਾ ਨੂੰ ਦੇਖਿਆ ਹੁੰਦਾ ਵਾ, ਉਹ ਪੋਟਲੀ ਲੈ ਕੇ ਆਉਂਦੇ ਘਰੇ, ਅਤੇ ਉਹਨਾਂ ਨੂੰ ਇੱਦਾਂ ਲੱਗਦਾ ਇਹ ਪੋਟਲੀ ਦੇ ਵਿੱਚ ਗਹਿਣੇ ਆ। ਤਾਂ ਉਹ ਚੋਰ ਕੀ ਕਰਦੇ ਆ, ਰਾਤ ਪੈਂਦੀ ਆ, ਮਾਤਾ ਸੌਂ ਜਾਂਦੀ ਆ, ਚੋਰ ਪੋਟਲੀ ਚੱਕ ਕੇ ਘਰੋਂ ਲੈ ਜਾਂਦੇ, ਚੋਰੀ ਕਰਕੇ ਲੈ ਜਾਂਦੇ ਆ ਗਹਿਣਿਆਂ ਦੇ ਬਹਾਨੇ। ਅਤੇ ਹੁਣ ਸੁਬਾਹ ਹੁੰਦੀ ਆ, ਮਾਤਾ ਉੱਠਦੀ ਆ, ਰੱਬ ਨੂੰ ਯਾਦ ਕਰਦੀ ਆ, ਹੱਥ ਮੂੰਹ ਧੋਂਦੀ ਅਤੇ ਰੱਬ ਨੂੰ ਭੋਗ ਲਵਾਉਣਾ ਹੁੰਦਾ ਉਹ ਛੋਲਿਆਂ ਦਾ, ਚਣਿਆਂ ਦਾ। ਤਾਂ ਦੇਖਦੀ ਉਹ ਪੋਟਲੀ ਉੱਥੇ ਗਾਇਬ ਹੁੰਦੀ ਆ। ਤਾਂ ਜਿਹੜੀ ਮਾਤਾ ਬਹੁਤ ਗੁੱਸੇ ਪਰੇਸ਼ਾਨ ਹੁੰਦੀ ਆ ਅਤੇ ਲੋਕਾਂ ਨੂੰ ਮਾੜਾ ਚੰਗਾ ਬੋਲਦੀ ਆ ਵੀ ਇੱਕ ਗਰੀਬਣੀ ਦੀ ਉਹ ਪੋਟਲੀ ਵੀ ਨਹੀਂ ਛੱਡੀ ਅਤੇ ਇੰਨੇ ਦਿਨਾਂ ਬਾਅਦ ਕੁਛ ਮਿਲਿਆ ਸੀ ਅਤੇ ਉਹ ਵੀ ਰੱਬ ਨੂੰ ਭੋਗ ਲਵਾਉਣਾ ਸੀ, ਉਹ ਵੀ ਕੋਈ ਚੋਰੀ ਕਰਕੇ ਲੈ ਗਿਆ। ਤਾਂ ਮਾਤਾ ਗੁੱਸੇ 'ਚ ਆਉਂਦੀ ਆ ਅਤੇ ਸ਼ਰਾਪ ਦੇ ਦਿੰਦੀ ਆ, ਕਹਿੰਦੀ ਆ ਵੀ ਉਹ ਹਮੇਸ਼ਾ ਦਲਿੱਦਰ ਰਹੂਗਾ, ਹਮੇਸ਼ਾ ਭੁੱਖ ਨੰਗ ਨਾਲ ਮਰੂਗਾ, ਜਿਹੜਾ ਉਸ ਪੋਟਲੀ 'ਚੋਂ ਛੋਲੇ ਖਾਊ, ਚਣੇ ਖਾਊਗਾ। ਤਾਂ ਉਹ ਕੀ ਕਰਦੇ ਆ ਚੋਰ ਉੱਥੋਂ ਜਦੋਂ ਪੋਟਲੀ ਚੋਰੀ ਕਰਕੇ ਲੈ ਜਾਂਦੇ ਆ, ਤਾਂ ਉਹ ਪੋਟਲੀ ਇੱਕ ਆਸ਼ਰਮ ਕੋਲ ਜਾਂਦੇ ਰਾਤ ਨੂੰ। ਉਹਨਾਂ ਨੂੰ ਚੋਰਾਂ ਨੂੰ ਇੱਦਾਂ ਲੱਗਦਾ ਹੁੰਦਾ ਇਹ ਜਿਹੜਾ ਆਸ਼ਰਮ 'ਚੋਂ ਵੀ ਅਸੀਂ ਚੋਰੀ ਕਰ ਲਈਏ, ਅਤੇ ਉਹ ਆਸ਼ਰਮ 'ਚ ਵੜ ਤਾਂ ਜਾਂਦੇ ਆ ਅਤੇ ਜਦੋਂ ਬਾਹਰ ਨਿਕਲਦੇ ਆ, ਉਹ ਪੋਟਲੀ ਉੱਥੇ ਛੱਡ ਆਉਂਦੇ ਆ, ਕਿਉਂਕਿ ਉਸ ਆਸ਼ਰਮ ਦੇ ਵਿੱਚ ਕੁੱਤੇ ਹੁੰਦੇ ਆ, ਕੁੱਤੇ ਭੌਂਕਦੇ ਆ ਅਤੇ ਪੋਟਲੀ ਉੱਥੇ ਛੱਡ ਕੇ ਭੱਜ ਜਾਂਦੇ ਆ ਆਪਣੀ ਜਾਨ ਬਚਾਉਣ ਦੇ ਲਈ। ਅਤੇ ਸੁਬਾਹ ਹੁੰਦੀ ਆ ਅਤੇ ਕ੍ਰਿਸ਼ਨ ਅਤੇ ਜਿਹੜਾ ਕ੍ਰਿਸ਼ਨ ਦਾ ਭਰਾ ਬਲਰਾਮ। ਅਤੇ ਉਹ ਹੁਣ ਕੀ ਦੇਖਦੇ ਆ ਵੀ ਉਹਨਾਂ ਦੀ ਜਿਹੜੀ ਗੁਰੂ ਮਾਤਾ ਹੁੰਦੀ ਆ, ਉਹ ਦੇਖਦੀ ਆ ਵੀ ਇਹ ਪੋਟਲੀ ਦੇ ਵਿੱਚ ਰਾਤ ਹੈ ਨਹੀਂ ਸੀ, ਸੁਬਾਹ ਪੋਟਲੀ ਕਿੱਥੋਂ ਆਈ ਆ। ਉਹ ਦੇਖਦੀ ਆ ਵੀ ਪੋਟਲੀ ਦੇ ਵਿੱਚ ਛੋਲੇ ਹੁੰਦੇ ਆ। ਉਹ ਪੋਟਲੀ ਰੱਖ ਦਿੰਦੀ ਸਾਈਡ 'ਤੇ। ਜਦੋਂ ਪੋਟਲੀ ਸਾਈਡ 'ਤੇ ਰੱਖ ਦਿੰਦੀ ਆ, ਤਾਂ ਕ੍ਰਿਸ਼ਨ ਅਤੇ ਜਿਹੜਾ ਬਲਰਾਮ, ਸੁਦਾਮਾ ਜਿਹਨੂੰ ਕਹਿੰਦੇ ਆ, ਉਹ ਦੋਵੇਂ ਜੰਗਲ 'ਚ ਲੱਕੜਾਂ ਕੱਟਣ ਵਾਸਤੇ ਜਾਂਦੇ ਆ, ਕ੍ਰਿਸ਼ਨ ਅਤੇ ਬਲਰਾਮ। ਅਤੇ ਹੁਣ ਉਹ ਜਿਹੜੀ ਉਹਨਾਂ ਦੀ ਗੁਰੂ ਮਾਤਾ ਹੁੰਦੀ, ਉਹਨਾਂ ਨੂੰ ਇਹ ਗੱਲ ਕਹਿੰਦੀ ਆ ਵੀ ਤੁਸੀਂ ਜੰਗਲ 'ਚ ਲੱਕੜਾਂ ਕੱਟਣ ਚੱਲੇ ਆ, ਜਦੋਂ ਤੁਹਾਨੂੰ ਭੁੱਖ ਲੱਗੂਗੀ ਤਾਂ ਪੋਟਲੀ 'ਚੋਂ ਛੋਲੇ ਕੱਢ ਕੇ ਖਾ ਲਿਓ। ਜਿਹੜਾ ਬਲਰਾਮ ਹੁੰਦਾ ਵਾ, ਉਹ ਬੜਾ ਗੁਣੀ ਗਿਆਨੀ ਹੁੰਦਾ ਵਾ, ਤਪਸਵੀ ਹੁੰਦਾ ਵਾ। ਤਾਂ ਉਹਨੂੰ ਪੋਟਲੀ ਦੇ ਵਿਚਲੀ ਪਿਛਲੀ ਕਹਾਣੀ ਪਤਾ ਲੱਗ ਜਾਂਦੀ ਆ, ਇਹ ਕਿਸੇ ਮਾਈ ਤੋਂ ਸ਼ਰਾਪ ਲੱਗੀ ਹੋਈ ਪੋਟਲੀ ਆ। ਤਾਂ ਉਹ ਪੋਟਲੀ ਨੂੰ ਨਾਲ ਲੈ ਜਾਂਦੇ ਆ ਅਤੇ ਜਿਹੜਾ ਬਲਰਾਮ ਹੁੰਦਾ ਵਾ, ਉਹ ਪੋਟਲੀ ਵਾਲੇ ਛੋਲੇ ਕਿਸੇ ਨੂੰ ਨਹੀਂ ਦਿੰਦਾ, ਕ੍ਰਿਸ਼ਨ ਨੂੰ ਨਹੀਂ ਦਿੰਦਾ। ਉਹਨੂੰ ਹੁਣ ਪਤਾ ਹੁੰਦਾ ਪਿੱਛੇ ਇਹ ਪੋਟਲੀ ਦੇ ਪਿਛਲੀ ਕਹਾਣੀ ਕੀ ਹੈ, ਇੱਕ ਮਾਈ ਦੀ ਕਹਾਣੀ ਆ ਅਤੇ ਉਹ ਚੋਰੀ ਕਰਕੇ ਲਿਆਏ ਅਤੇ ਇੱਥੇ ਛੱਡ ਗਏ ਆ ਅਤੇ ਪੋਟਲੀ ਵਾਲੇ ਵਿਚਲੇ ਛੋਲੇ ਸ਼ਰਾਪਤ ਆ। ਅਤੇ ਉਹ ਹੁਣ ਬਲਰਾਮ ਕੀ ਕਰਦਾ, ਜਦੋਂ ਭਗਵਾਨ ਕ੍ਰਿਸ਼ਨ ਇੱਧਰ ਉੱਧਰ ਹੁੰਦੇ ਆ ਤਾਂ ਚੋਰੀ ਛਿਪੇ ਸਾਰੇ ਛੋਲੇ ਖਾ ਲੈਂਦਾ ਬਲਰਾਮ। ਜਦੋਂ ਸਾਰੇ ਛੋਲੇ ਖਾ ਲੈਂਦਾ ਵਾ, ਤਾਂ ਉਹ ਸੋਚਦਾ ਵੀ ਮੈਂ ਤਾਂ ਚੱਲ ਜਿਹੜਾ ਹੋਣਾ ਹੀ ਹੋਣਾ, ਅਤੇ ਜਿਹੜਾ ਕ੍ਰਿਸ਼ਨ ਭਗਵਾਨ ਆ, ਕਿਤੇ ਇਹਨਾਂ ਨੂੰ ਸ਼ਰਾਪ ਨਾ ਲੱਗ ਜੇ, ਨਹੀਂ ਤਾਂ ਤਿੰਨੇ ਲੋਕ ਉਸ ਚੀਜ਼ ਨਾਲ ਮਾਰੇ ਜਾਣਗੇ, ਦਲਿੱਦਰ ਨਾਲ, ਭੁੱਖ ਨਾਲ ਅਤੇ ਹੋਰ ਜਿਹੜਾ ਸ਼ਰਾਪ ਮਿਲਿਆ ਹੁੰਦਾ। ਤਾਂ ਬਲਰਾਮ ਇਹ ਨਹੀਂ ਸੋਚਦਾ, ਉਹ ਸਾਰੇ ਛੋਲੇ ਖਾ ਲੈਂਦਾ ਵਾ। ਅਤੇ ਬਲਰਾਮ ਹਮੇਸ਼ਾ ਆਪਣੀ ਜ਼ਿੰਦਗੀ ਵਿੱਚ ਦਲਿੱਦਰ ਰਹਿੰਦੇ ਆ ਅਤੇ ਉਹ ਛੋਲੇ ਖਾਣ ਨਾਲ ਅਤੇ ਕਦੇ ਤਰੱਕੀ ਨਹੀਂ ਕਰਦੇ। ਅਤੇ ਉਹ ਉਦੋਂ ਬਾਅਦ ਘਰੇ ਆਉਂਦੇ ਆ ਤਾਂ ਉਹ ਸਾਰੀ ਕਹਾਣੀ ਦੱਸ ਦਿੰਦਾ ਬਲਰਾਮ। ਤਾਂ ਕ੍ਰਿਸ਼ਨ ਬੜੇ ਹੈਰਾਨ ਹੁੰਦੇ ਆ। ਤਾਂ ਕ੍ਰਿਸ਼ਨ ਜੀ ਕਹਿੰਦੇ ਆ ਵੀ ਤੁਹਾਡੇ ਵਰਗਾ ਦੋਸਤ ਮਿੱਤਰ ਮੇਰਾ ਅੱਜ ਤੱਕ ਕੋਈ ਨਹੀਂ ਹੈਗਾ, ਵੀ ਤੁਸੀਂ ਮੇਰੇ ਸਭ ਤੋਂ ਨੇੜੇ ਆ, ਤੁਸੀਂ ਸਾਰਾ ਜਿਹੜਾ ਸ਼ਰਾਪ ਆਪਣੇ ਉੱਤੇ ਲੈ ਲਿਆ ਜਿਹੜਾ ਮੈਨੂੰ ਵੀ ਮਿਲਣਾ ਸੀਗਾ। ਸੋ ਇਸ ਕਰਕੇ ਵੀ ਕਹਾਣੀ ਸੀ ਛੋਟੀ ਜਿਹੀ, ਪਰ ਕਹਾਣੀ ਤੋਂ ਸਿੱਖਣ ਵਾਲਾ ਇਹ ਆ, ਦੋਸਤ ਜਿੰਨੇ ਮਰਜ਼ੀ ਬਣਾਓ, ਠੀਕ ਆ, ਪਰ ਇੱਕ ਇਹੋ ਜਿਹਾ ਦੋਸਤ ਬਣਾਓ ਜਿਹੜਾ ਤੁਹਾਡੇ ਹਮੇਸ਼ਾ ਤੁਹਾਡੇ ਪਿੱਛੇ ਵੀ ਤੁਹਾਡੀ ਵਫਾਦਾਰੀ ਕਰੇ, ਤੁਹਾਡੀ ਪਿੱਠ ਪਿੱਛੇ ਵੀ। ਅਤੇ ਹਮੇਸ਼ਾ ਆਪਣੇ ਦੋਸਤਾਂ ਦੇ ਪ੍ਰਤੀ ਇਮਾਨਦਾਰ ਰਹੋ।
ਅਤੇ ਵਧੀਆ ਰਹੋ, ਕਿਉਂਕਿ ਇੱਕ ਦੋਸਤ ਹੀ ਹੈ ਜਿਹਦੇ ਨਾਲ ਤੁਸੀਂ ਆਪਣੀ ਜ਼ਿੰਦਗੀ ਦੇ ਸਾਰੇ ਹੱਲ, ਮੁਸ਼ਕਲਾਂ, ਪਰੇਸ਼ਾਨੀਆਂ ਦਾ ਦੱਸ ਸਕਦੇ ਹੋ ਅਤੇ ਉਹ ਤੁਹਾਨੂੰ ਹੱਲ ਵੀ ਦੱਸ ਸਕਦਾ। ਸੋ ਇਸ ਕਰਕੇ ਆਪਣੇ ਮਿੱਤਰਾਂ ਪ੍ਰਤੀ ਇਮਾਨਦਾਰ ਰਹੋ ਅਤੇ ਵਧੀਆ ਗੱਲ ਹੈ, ਇੱਕ ਇਹੋ ਜਿਹਾ ਮਿੱਤਰ ਅਹਿਮ ਹੋਣਾ ਚਾਹੀਦਾ ਜਿਹੜਾ ਹਮੇਸ਼ਾ ਤੁਹਾਡੇ ਨਾਲ ਖੜ੍ਹੇ। ਸੋ ਚੈਨਲ 'ਤੇ ਨਵੇਂ ਆਏ ਆ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਅਤੇ ਮਿਲਦੇ ਹਾਂ ਅਗਲੇ ਕਿਸੇ ਕਹਾਣੀ ਕਿੱਸੇ 'ਚ। ਰੱਬ ਰਾਖਾ।